ਸੰਗਤ ਜੀ, ਆਹ ਵੀਡੀਓ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਕਸੇਲ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਗ੍ਰੰਥੀ ਸਿੰਘ ਦੇ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਇੱਕ ਗੁਰੂ ਘਰ ਦੇ ਵਿੱਚ ਲੰਮੇ ਸਮੇਂ ਤੋਂ ਬੰਦ ਕਰਕੇ ਰੱਖਿਆ ਹੋਇਆ ਸੀ ਅਤੇ ਜਦੋਂ ਇਸ ਗੱਲ ਦਾ ਸਿੰਘਾਂ ਨੂੰ ਪਤਾ ਲੱਗਿਆ ਤਾਂ ਸਿੰਘਾਂ ਨੇ ਉੱਥੇ ਉਸ ਸਥਾਨ ਤੇ ਪਹੁੰਚ ਕੀਤੀ ਅਤੇ ਗ੍ਰੰਥੀ ਸਿੰਘ ਨੂੰ ਜਿਹੜਾ ਫੋਨ ਲਾਇਆ ਤੇ ਉਸ ਨੂੰ ਇਹ ਗੁਰੂ ਘਰ ਦਾ ਤਾਲਾ ਖੋਲ੍ਹਣ ਬਾਰੇ ਕਿਹਾ ਤੇ ਇਸ ਸਥਾਨ ਤੇ ਆਉਣ ਬਾਰੇ ਕਿਹਾ, ਪਰ ਗ੍ਰੰਥੀ ਸਿੰਘ ਨੇ ਕੋਈ ਵੀ ਜਵਾਬ ਨਾ ਦਿੰਦੇ ਹੋਏ ਫੋਨ ਕੱਟ ਦਿੱਤਾ ਤੇ ਫਿਰ ਸਿੰਘਾਂ ਨੇ ਆਪ ਹੀ ਤਾਲਾ ਤੋੜ ਕੇ ਗੁਰੂ ਘਰ ਦੇ ਵਿੱਚ ਐਂਟਰ ਹੋਏ ਅਤੇ ਉੱਥੇ ਗੁਰੂ ਘਰ ਦੇ ਵਿੱਚ ਪਹੁੰਚ ਕੇ Shri Guru Granth ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਹਾਲਾਤ ਕੀ ਸਨ, ਉਹ ਤੁਸੀਂ ਆਪ ਹੀ ਅੱਗੇ ਇਸ ਵੀਡੀਓ ਦੇ ਵਿੱਚ ਵੇਖ ਲਓ ਤੇ ਵੇਖਣ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਿਓ।
ਲੈ ਜਾਓ, 2 ਮਹੀਨੇ ਹੋ ਗਏ ਮਹਾਰਾਜ ਅੰਦਰ ਬੰਦ ਨੇ ਕਮਰੇ 'ਚ ਹੁੰਬਸ ਦੇ ਵਿੱਚ, ਤੇ ਤੂੰ ਅੰਨਾ ਵਾ? ਤੂੰ ਹੈ ਕਿੱਥੇ ਆ ਤੂੰ? ਮੈਂ ਕਿਹਾ ਤੂੰ ਹੈ ਕਿੱਥੇ ਆ? ਇੱਥੇ ਆ, ਗੁਰੂ ਘਰ ਆ ਫਿਰ 10 ਮਿੰਟਾਂ 'ਚ। ਹੈਂ, ਜੇ ਤਾਂ ਤੂੰ ਨਹੀਂ ਆਉਂਦਾ, ਕੱਟ ਗਿਆ ਫੋਨ, ਉਹਨੇ ਨਹੀਂ ਆਉਣਾ ਬਾਬੂ।
ਬੋਲੇ ਸੋ ਨਿਹਾਲ।
ਪਰਿਵਾਰ ਇਹ ਗੱਲ ਕਹਿ ਰਿਹਾ ਸੀਗਾ ਵੀ ਅੰਦਰ ਸਰੂਪ ਮਹਾਰਾਜ ਜੀ ਦਾ ਨਹੀਂ ਹੈਗਾ। ਗ੍ਰੰਥੀ ਵੀ ਇਹ ਗੱਲ ਕਹਿੰਦਾ ਸੀ ਸਰੂਪ ਹੈ ਨਹੀਂ, ਤੇ ਪਰ ਤੁਸੀਂ ਦੇਖ ਸਕਦੇ ਹੋ ਵੀ ਮਹਾਰਾਜ ਜੀ ਸੁਭਾਇਮਾਨ ਨੇ ਸੁਖਾਸਨ ਦੇ ਉੱਤੇ, ਤੇ ਸਾਨੂੰ ਝੂਠ ਮਾਰੀ ਜਾਂਦੇ ਵੀ ਮਹਾਰਾਜ ਪ੍ਰਕਾਸ਼ਮਾਨ ਨਹੀਂ ਹੈਗੇ, ਅੰਦਰ ਸੁਭਾਇਮਾਨ ਨਹੀਂ ਹੈਗੇ।
ਸਿੰਘ ਸਾਹਿਬ, ਇੱਕ ਵਾਰੀ ਦਰਸ਼ਨ ਕਰਵਾ ਦਿਓ ਸੰਗਤ ਨੂੰ।
ਹਾਂਜੀ ਮਹਾਰਾਜ ਜੀ ਆਏ ਨੇ, ਆਹ ਵੇਖੋ ਸੁਖਾਸਨ ਬਿਰਾਜਮਾਨ ਨੇ ਮਹਾਰਾਜ ਜੀ।
ਬਾਲਿਆਂ ਦੀ ਛੱਤ ਜੇ ਛੱਤ ਉੱਤੋਂ ਡੇ ਪਏ, ਉਹ ਵੇਖੋ ਬਾਲੇ ਟੁੱਟੇ ਜੀ, ਉਹ ਵੇਖੋ ਬਾਲੇ ਟੁੱਟੇ।
ਉਹ ਤੇਰਾ ਭਲਾ ਹੋ ਜਾਏ।
ਪਰਮਾਤਮਾ।
ਹੈਂ?
ਹੱਥ ਮਾਰ ਕੇ ਵੇਖੋ ਜੀ, ਉਹ ਤੇਰਾ ਭਲਾ ਹੋ ਜਾਏ, ਉਹ ਤੇਰਾ
ਆਹ ਵੇਖੋ ਕੀ ਕੁਝ ਬਣਿਆ।
ਆਹ ਵੇਖੋ ਵਾਧੂ ਘਾਟੂ ਸਮਾਨ ਉੱਤੇ, ਆਹ ਵੇਖੋ।
ਆਹ ਵੇਖੋ ਉੱਤੇ ਵਾਧੂ ਘਾਟੂ ਸਮਾਨ ਸੁੱਟਿਆ ਜੀ ਇਹਨਾਂ ਨੇ।
ਮਿੱਟੀ ਘੱਟਾ ਭਰਿਆ ਬਾਬਾ ਜੀ। ਵੇਖੋ ਗੁਰੂ ਸਾਹਿਬ ਵਿੱਚ ਹੁਣ ਵੇਖੋ। ਤੇ ਪ੍ਰਬੰਧਕ ਦੇ ਜਿਹੜਾ ਗੁਰੂ ਘਰ ਦਾ ਗ੍ਰੰਥੀ ਆ, ਉਹਦੇ ਕੋਲ ਕੋਈ ਚਾਬੀ ਆ। ਉਹ ਸਵੇਰ ਦਾ ਬਾਬਿਆਂ ਨੂੰ ਕਹੀ ਜਾਂਦਾ ਵੀ ਅੰਦਰ ਪ੍ਰਕਾਸ਼ ਹੈ ਨਹੀਂ ਮਹਾਰਾਜ ਦਾ।
ਕੀਤੀ ਇਹਨਾਂ ਨੇ ਉਹ ਹੈਂਕੜ ਦੇ ਘੋੜੇ ਦੇ ਸਵਾਰ ਹੋ ਕੇ ਉਹ
ਆਏ ਨਹੀਂ ਹਟਦੇ, ਕਈ ਵਾਰ ਆਏ ਆ।
ਕੋਈ ਗੱਲ ਨਹੀਂ, ਚੜੇ ਲਾ ਲਾਂਗੇ, ਲਾ ਲਾਂਗੇ, ਕੋਈ ਨਹੀਂ।
ਸਾਨੂੰ ਡੇਰੇ ਵਿਖਾਉਂਦੇ ਆ। ਉਹਨਾਂ ਨੇ ਸਾਡੇ ਗੁਰੂ ਇਹਨਾਂ ਨੂੰ ਭਾਵਾਂ ਤੇ ਇਹਨਾਂ ਨੂੰ ਪਤਾ ਲੱਗ ਜਾਏ ਵੀ ਕਿਤਨਾ ਮਹਾਰਾਜ ਨੂੰ ਰੱਖੀਦਾ ਗਰਮੀ ਦੇ ਵਿੱਚ।
ਨਹੀਂ ਨਹੀਂ, ਇੱਥੇ ਕੀ ਆ ਖਾਨੇ ਦੇ ਵੇਖੋ, ਖਾਨੇ 'ਚ ਕੀ ਹੈ।
ਹੈ ਇਹਨਾਂ ਘਟੀਆ ਬੰਦਿਆਂ ਨੇ ਮਹਾਰਾਜ ਦੀ ਬੇਅਦਬੀ ਕਰ ਰਹੇ ਆ।
ਪੋਥੀ ਸਾਹਿਬ ਕਰਾਂਗੇ
ਕਿੰਨੇ ਸਮੇਂ ਤੋਂ ਇਹ ਬੇਅਦਬੀ ਹੋਣ ਡਈ ਇਹਨਾਂ ਨੂੰ
ਦੇਖੀ ਤਾਂ ਉਹਦੇ ਬੰਦ ਹੀ ਰਹਿੰਦਾ ਜੀ।
ਮਤਲਬ ਲੱਗਦਾ ਤੁਹਾਨੂੰ ਵੇਂਦਿਆਂ ਨੂੰ ਬੰਦ ਹੀ ਆ, ਸਵੇਰੇ ਸ਼ਾਮ ਕੋਈ ਨਹੀਂ ਆਉਂਦਾ, ਮਤਲਬ ਕੋਈ ਨਿਤਨੇਮ ਨਹੀਂ ਕਰਦਾ,
ਹਾਂਜੀ, ਬੰਦ ਹੀ ਰਹਿੰਦਾ ਵਾ। ਨਹੀਂ ਤਾਂ ਕੋਈ ਨਹੀਂ ਹੁੰਦਾ ਜੀ। ਨਾ ਨਾ ਨਾ
ਨਾ ਪ੍ਰਕਾਸ਼ ਹੁੰਦਾ।
ਨਾ ਪ੍ਰਕਾਸ਼ ਹੀ ਹੁੰਦਾ।
ਪ੍ਰਕਾਸ਼ ਵੀ ਹੁੰਦਾ।
ਕੇ ਬੜਾ ਉਹਨਾਂ ਨੂੰ ਬੇਨਤੀ ਕਰਦੇ ਰਹੇ, ਉਹ ਹੰਕਾਰ ਦੇ ਘੋੜੇ ਸਵਾਰ ਹੀ ਮਹਾਰਾਜ ਦੀ ਬੇਅਦਬੀ ਉਹ ਜਾਣ ਬੁੱਝ ਕੇ ਕਰਦੇ ਰਹੇ ਆ।
ਮੁਲਾਜ਼ਮ ਕਿੱਥੇ?
ਆਹ ਬੋਲੇ ਸੋ ਨਿਹਾਲ। ਦੇਖ ਜੀਵਾਂ ਦਰ ਤੇਰਾ ਪੂਰਨ ਕਰਨ ਕਰਮ ਹੋਏ ਪ੍ਰਭ ਮੇਰਾ।